ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਆਪਾਂ ਸਿੰਪਲ ਕਮੀਜ਼ ਕਟਿੰਗ ਕਰਾਂਗੇ ਪਲੇਟਾਂ ਵਾਲਾ, ਠੀਕ ਹੈ ਜੀ। ਵੀਡੀਓ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਔਰ ਲਾਈਕ ਸ਼ੇਅਰ ਜ਼ਰੂਰ ਕਰਿਓ, ਠੀਕ ਹੈ ਜੀ। ਸਭ ਤੋਂ ਪਹਿਲਾਂ ਦੇਖੋ, ਆਪਣੇ ਕੋਲ ਲੰਬਾਈ ਹੈਗੀ ਕਮੀਜ਼ ਦੀ 42.5 ਇੰਚ, ਠੀਕ ਹੈ ਜੀ। ਘੇਰਾ 23 ਇੰਚ, ਛਾਤੀ 21 ਇੰਚ ਆ, ਕਮਰ 19.5 ਆ, ਹਿਪ 23 ਇੰਚ ਆ, ਠੀਕ ਹੈ ਜੀ। ਉਸ ਦੇ ਅਕੋਰਡਿੰਗ ਆਪਾਂ ਕਮੀਜ਼ ਨੂੰ ਕਟਿੰਗ ਕਰਾਂਗੇ, ਠੀਕ ਹੈ ਜੀ। ਇਹ ਮੇਰੇ ਕੋਲ ਕਮੀਜ਼ ਦਾ ਕੱਪੜਾ ਆ, ਠੀਕ ਹੈ ਜੀ। ਤੇ ਕਮੀਜ਼ ਜਿਹੜੇ ਅੱਗੇ ਗਲੇ ਦੇ ਮਤਲਬ ਪੱਟੀ ਲੱਗੀ ਹੋਈ ਹੈ, ਠੀਕ ਹੈ ਜੀ। ਔਰ ਨੀਚੇ ਤੋਂ ਵੀ ਪੱਲਾ ਜਿਹੜਾ ਪਹਿਲਾਂ ਹੀ ਫੋਲਡਿੰਗ ਕੀਤਾ ਹੋਇਆ ਆ, ਠੀਕ ਹੈ ਜੀ। ਲੋ ਜੀ, ਹੁਣ ਆਪਾਂ ਇਹ ਪੱਟੀ ਨੂੰ ਸੈਂਟਰ ਕਰਕੇ ਪਹਿਲਾਂ ਆਪਾਂ ਅਗਲਾ ਪੱਲਾ ਜਿਹੜਾ ਉਹਨੂੰ ਕਰਾਂਗੇ, ਠੀਕ ਹੈ ਜੀ, ਕਟਿੰਗ। ਦੇਖੋ, ਹੁਣ ਆਪਾਂ ਪੱਲੇ ਨੂੰ ਆਪਣਾ ਪਹਿਲਾਂ ਫੋਲਡਿੰਗ ਕੀਤਾ ਹੋਇਆ ਆ। ਆਪਾਂ ਹੁਣ ਲਗਾਵਾਂਗੇ ਘੇਰੇ ਦਾ ਨਿਸ਼ਾਨ, ਠੀਕ ਹੈ ਜੀ। ਘੇਰੇ ਦਾ ਮਤਲਬ ਕਿ 23 ਦਾ ਆਪਣਾ ਅੱਧ 11.5 ਹੋ ਗਿਆ, ਠੀਕ ਹੈ ਜੀ। 12.5 ਤੇ 13.5 ਤੇ ਆਪਾਂ ਨਿਸ਼ਾਨ ਲਗਾਵਾਂਗੇ, ਠੀਕ ਹੈ ਜੀ। ਮਤਲਬ ਕਿ ਟੋਟਲ ਜਿਹੜਾ ਆਪਣਾ ਘੇਰਾ ਹੈ ਉਹ 4 ਇੰਚ ਵੱਧ ਹੋ ਗਿਆ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਹੁਣ ਲੰਬਾਈ ਦਾ ਨਿਸ਼ਾਨ ਲਗਾ ਲਾਂਗੇ। 42.5 ਤੋਂ ਆਪਣੀ ਲੰਬਾਈ ਮਤਲਬ ਕਿ ਤਿਆਰ ਆ, 42.5, 43.5, ਠੀਕ ਹੈ ਜੀ। ਆਪਾਂ ਲਾਵਾਂਗੇ 44 ਇੰਚ ਤੇ, ਠੀਕ ਹੈ ਜੀ। ਇਹ ਆਪਾਂ ਲੈ ਲਈ 1.5 ਇੰਚ ਵੱਧ, ਠੀਕ ਹੈ ਜੀ, ਕਿਉਂਕਿ ਆਪਾਂ ਪਲੇਟਾਂ ਵੀ ਪਾਉਣੀਆਂ ਆ ਤੇ ਠੀਕ ਹੈ ਜੀ, ਜਿਹੜਾ ਆਪਣਾ 1.5 ਇੰਚ ਮਾਰਜਨ ਆਪਾਂ ਨੇ ਵੱਧ ਲੈ ਲਿਆ, ਠੀਕ ਹੈ ਜੀ। ਉਸ ਦੇ ਅਕੋਰਡਿੰਗ ਜਿਹੜਾ ਆਪਣਾ ਪੱਲਾ ਆਪਾਂ ਅੱਗੇ ਵਾਲਾ ਪਹਿਲਾਂ ਇਸ ਤਰ੍ਹਾਂ ਨਿਸ਼ਾਨ ਲਗਾ ਕੇ ਆਪਾਂ ਉਤਾਰ ਲਾਂਗੇ, ਠੀਕ ਹੈ ਜੀ। ਇਹ ਆਪਣਾ ਲੰਬਾਈ ਦਾ ਨਿਸ਼ਾਨ ਹੋ ਗਿਆ, ਠੀਕ ਹੈ ਜੀ। ਇਹ ਆਪਣਾ ਘੇਰੇ ਦਾ ਨਿਸ਼ਾਨ ਹੋ ਗਿਆ। ਪਹਿਲਾਂ ਆਪਾਂ ਅੱਗੇ ਵਾਲਾ ਪੱਲਾ ਉਤਾਰਾਂਗੇ, ਠੀਕ ਹੈ ਜੀ। ਲੋ ਜੀ, ਹੁਣ ਆਪਾਂ ਅੱਗੇ ਵਾਲਾ ਪੱਲਾ ਪਹਿਲਾਂ ਕਟਿੰਗ ਕਰਕੇ ਬੈਕ ਵਾਲਾ ਪੱਲਾ ਆਪਣਾ ਪਲੇਨ ਆ, ਉਹ ਆਪਾਂ ਇੱਕ ਸਾਈਡ ਤੋਂ ਉਤਾਰਾਂਗੇ, ਠੀਕ ਹੈ ਜੀ। ਇਹ ਆਪਾਂ ਪੱਟੀ ਦੇ ਸੈਂਟਰ ਕਰਕੇ ਉਤਾਰਿਆ, ਠੀਕ ਹੈ ਜੀ। ਦੇਖੋ, ਹੁਣ ਬੈਕ ਵਾਲਾ ਪੱਲਾ ਆਪਾਂ ਇੱਦਾਂ ਇੱਕ ਸਾਈਡ ਤੋਂ, ਕੰਨੀ ਵਾਲੀ ਸਾਈਡ ਤੋਂ ਆਪਾਂ ਨੇ ਇਹ ਸੈਂਟਰ ਕਰ ਲਿਆ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਵੀ ਇਸੇ ਤਰ੍ਹਾਂ ਉਤਾਰ ਲਾਂਗੇ। ਇਹ 'ਚ ਆਪਾਂ 3 ਇੰਚ ਵੱਧ ਰੱਖ ਕੇ ਇਹਨੂੰ ਉਤਾਰਾਂਗੇ, ਠੀਕ ਹੈ ਜੀ, ਕਿਉਂਕਿ ਇਹ ਪੱਲਾ ਆਪਾਂ ਜਿਹੜਾ ਨੀਚੇ ਤੋਂ ਫੋਲਡਿੰਗ ਕਰਨਾ ਹੈ, ਠੀਕ ਹੈ ਜੀ। ਜਿਵੇਂ 42.5 ਸੀ, 43.5, 44.5, 45.5 ਇੰਚ, ਠੀਕ ਹੈ ਜੀ। ਦੋਨਾਂ ਪੱਲੇ ਆਪਾਂ ਰੱਖ ਲਏ ਇਕੱਠੇ ਕਰਕੇ। ਆਪਣੇ ਕੋਲ ਪਿੱਛੇ ਗਲਾ ਜਿਹੜਾ ਹੈਗਾ ਆ ਗਲਾ, ਉਹ 5.5 ਇੰਚ ਤਿਆਰ ਆ, ਠੀਕ ਹੈ ਜੀ। ਤੇ ਆਪਾਂ ਤੀਰੇ ਦਾ ਨਿਸ਼ਾਨ ਲਗਾਵਾਂਗੇ 6.5 ਇੰਚ ਤੇ, ਠੀਕ ਹੈ ਜੀ। ਇਹਦੇ 'ਚ ਤੁਹਾਡਾ ਗਲਾ ਮਤਲਬ ਕਿ 5 ਇੰਚ ਹੋਵੇ, 5.5 ਹੋਵੇ, 6 ਹੋਵੇ, 7 ਹੋਵੇ, ਠੀਕ ਹੈ ਜੀ। ਤੀਰਾ ਤੁਹਾਡਾ ਜਿਹੜਾ ਆ 6.5 ਹੀ ਕੱਟ ਹੋਊਗਾ, ਠੀਕ ਹੈ ਜੀ। ਮੋਢੇ ਦਾ ਨਿਸ਼ਾਨ ਆਪਾਂ ਲਗਾਇਆ 7.5 ਇੰਚ ਤੇ, ਠੀਕ ਹੈ ਜੀ। ਜੇ ਤੁਸੀਂ ਗਲਾ ਵੱਡਾ ਰੱਖਦੇ ਹੋ, ਮਤਲਬ ਕਿ 7 ਤੋਂ ਵੱਧ ਰੱਖਦੇ ਹੋ, 8 ਰੱਖਦੇ ਹੋ, 9 ਰੱਖਦੇ ਹੋ, 10 ਰੱਖਦੇ ਹੋ, ਫਿਰ ਤੁਸੀਂ ਤੀਰੇ ਦਾ ਨਿਸ਼ਾਨ ਲਗਾਉਣਾ ਆ 6 ਇੰਚ ਤੇ, ਠੀਕ ਹੈ ਜੀ। 6 ਇੰਚ ਤੁਹਾਡਾ ਬਿਲਕੁਲ ਸੈੱਟ ਆਊਗਾ ਤੀਰਾ। ਵੱਡੇ ਗਲੇ ਦੇ ਲਈ ਤੁਸੀਂ 6 ਇੰਚ ਤੀਰਾ ਰੱਖਣਾ ਆ, ਠੀਕ ਹੈ ਜੀ। ਮੋਢਾ ਆਪਾਂ ਰੱਖ ਲਿਆ 7.5 ਇੰਚ, ਠੀਕ ਹੈ ਜੀ। ਹੁਣ ਆਪਾਂ ਪਹਿਲਾਂ ਕਮਰ ਦੇ ਨਿਸ਼ਾਨ ਲਗਾਵਾਂਗੇ, ਠੀਕ ਹੈ ਜੀ। ਕਮਰ ਦਾ, ਹਿੱਪ ਦਾ, ਠੀਕ ਹੈ ਜੀ। ਕਮਰ ਦਾ ਨਿਸ਼ਾਨ ਆਪਾਂ ਲਗਾਵਾਂਗੇ 7.5 ਇੰਚ ਤੇ, ਠੀਕ ਹੈ ਜੀ। ਹਿੱਪ ਦਾ ਨਿਸ਼ਾਨ ਆਪਾਂ ਲਗਾਵਾਂਗੇ 16 ਇੰਚ ਤੇ, ਆਪਾਂ 15 ਇੰਚ ਤਿਆਰ ਕਰਨੀ ਹੈ, ਠੀਕ ਹੈ ਜੀ। ਆਪਾਂ 16 ਇੰਚ ਤੇ ਹਿੱਪ ਦਾ ਨਿਸ਼ਾਨ ਲਗਾ ਲਿਆ, ਠੀਕ ਹੈ ਜੀ। ਮਤਲਬ ਕਿ ਹੁਣ ਜਿਵੇਂ ਆਪਣੀ ਛਾਤੀ ਜਿਹੜੀ 21 ਇੰਚ ਤਿਆਰ ਆ, ਠੀਕ ਹੈ ਜੀ, ਉਸ ਤੋਂ ਆਪਾਂ ਨੇ ਅੱਧਾ ਇੰਚ ਵੱਧ ਰੱਖ ਕੇ ਲਾਉਣਾ ਆ ਨਿਸ਼ਾਨ, ਕਿਉਂਕਿ ਆਪਾਂ ਨੇ ਪਲੇਟਾਂ ਵੀ ਪਾਉਣੀਆਂ ਆ, ਠੀਕ ਹੈ ਜੀ। ਅੱਧਾ ਅੱਧਾ ਇੰਚ ਜਿਹੜਾ ਆਪਾਂ ਨੇ ਕਮਰ ਦੇ ਨਿਸ਼ਾਨ 'ਚ ਹੀ ਵਧਾ ਦੇਣਾ ਆ, ਅੱਧਾ ਇੰਚ ਆਪਾਂ ਨੇ ਛਾਤੀ ਵਾਲੇ ਨਿਸ਼ਾਨ 'ਚ ਵਧਾ ਦੇਣਾ ਹੈ, ਠੀਕ ਹੈ ਜੀ। 10.5 ਤੋਂ ਜਿਵੇਂ ਹੁਣ ਆਪਣੇ ਕੋਲ 19.5 ਇੰਚ ਛਾਤੀ ਦਾ ਨਿਸ਼ਾਨ ਆ, ਠੀਕ ਹੈ ਜੀ। 19.5 ਤੋਂ ਆਪਾਂ ਇਸ ਤਰ੍ਹਾਂ ਕਰਕੇ ਦੇਖ ਲੈਣਾ ਆ, ਠੀਕ ਹੈ ਜੀ। ਇਸ ਤੋਂ ਆਪਾਂ ਨੇ 9.75 ਤੇ ਮਤਲਬ ਕਿ, ਠੀਕ ਹੈ ਜੀ, ਆਪਾਂ ਨਿਸ਼ਾਨ ਲਗਾ, 10.75 ਤੇ ਆਪਾਂ ਨਿਸ਼ਾਨ ਲਗਾ ਦੇਣਾ ਹੈ, ਠੀਕ ਹੈ ਜੀ। ਹਿੱਪ ਆਪਣੀ ਉਸੇ ਤਰ੍ਹਾਂ 23 ਇੰਚ ਆਊਗੀ, ਠੀਕ ਹੈ ਜੀ। ਹਿੱਪ ਦਾ ਨਿਸ਼ਾਨ 11.5 ਤੇ। ਹਾਂਜੀ, ਹੁਣ ਆਪਾਂ ਇਹ ਨਿਸ਼ਾਨ ਇਸ ਤਰ੍ਹਾਂ ਪਹਿਲਾਂ ਮਿਲਾਵਾਂਗੇ। ਪਹਿਲਾਂ ਆਪਾਂ ਲਾਵਾਂਗੇ ਅਪਰ ਬ੍ਰੈਸਟ ਦਾ ਨਿਸ਼ਾਨ। ਇਹ ਆਪਾਂ ਨੀਚੇ ਨੂੰ ਪਹਿਲਾਂ 3 ਇੰਚ ਦਾ ਨਿਸ਼ਾਨ ਲਾ ਲੈਣਾ, ਛਾਤੀ ਤੋਂ ਨੀਚੇ ਨੂੰ 3 ਇੰਚ, ਠੀਕ ਹੈ ਜੀ। ਇੱਥੋਂ ਹੁਣ ਆਪਾਂ ਨੇ ਜਿਹੜਾ ਮਤਲਬ ਜਿਹੜਾ ਨਿਸ਼ਾਨ ਆਪਾਂ ਨੇ ਜਿਵੇਂ ਆਪਣੀ 21 ਇੰਚ ਛਾਤੀ ਤਿਆਰ ਆ, ਠੀਕ ਹੈ ਜੀ, 10.5 ਤੋਂ ਆਪਾਂ ਵਧਾ ਕੇ ਅੱਧਾ ਇੰਚ ਵਧਾ ਕੇ ਨਿਸ਼ਾਨ ਲਗਾ ਦੇਣਾ, ਠੀਕ ਹੈ ਜੀ, ਛਾਤੀ ਤੋਂ। ਇਸ ਤਰ੍ਹਾਂ ਆਪਾਂ ਨਿਸ਼ਾਨ ਜਿਹੜੇ ਗੋਲਾਈ ਦੇ ਵਿੱਚ ਮਿਲਾ ਦੇਣੇ ਪਹਿਲਾਂ ਇਹ, ਠੀਕ ਹੈ ਜੀ। ਲਓ ਜੀ, ਕਮਰ ਵਾਲਾ ਆਪਾਂ ਹਿੱਪ ਨਾਲ ਮਿਲਾਤਾ, ਠੀਕ ਹੈ ਜੀ। ਲਓ ਜੀ, ਇਸ ਤਰ੍ਹਾਂ ਆਪਾਂ ਨਾ ਗੋਲਾਈ ਦੇ ਵਿੱਚ ਇਹਨੂੰ ਮਿਲਾਉਣਾ ਹੈ। ਗੋਲਾਈ 'ਚ ਜਿਵੇਂ ਆਪਾਂ ਸਿਲਾਈ ਲਗਾਉਣੀ ਹੈ ਨਾ, ਠੀਕ ਹੈ ਜੀ, ਗੋਲਾਈ ਦੇ ਵਿੱਚ ਆਪਾਂ ਇਸ ਤਰ੍ਹਾਂ ਮਿਲਾ ਦੇਣਾ ਇਹਨਾਂ ਨੂੰ। ਲਓ ਜੀ, ਹਾਂਜੀ, ਹੁਣ ਆਪਾਂ ਲਾਵਾਂਗੇ ਗੋਲਾਈ ਦਾ ਨਿਸ਼ਾਨ, ਜਿਹੜੀ ਆਪਾਂ ਮੋਢੇ ਤੇ ਗੋਲਾਈ ਪਾਉਣੀ ਆ, ਠੀਕ ਹੈ ਜੀ, ਕਾਟ ਪਾਉਣੀ ਆ, ਉਹ ਆਪਾਂ ਲਾਵਾਂਗੇ 2, 2.25 ਇੰਚ ਤੇ, ਠੀਕ ਹੈ ਜੀ। ਇੱਥੋਂ ਆਪਣੀ ਅੱਧੇ ਇੰਚ ਦੀ ਮੋਢੇ ਦੀ ਕਾਟ ਆ ਗਈ, ਠੀਕ ਹੈ ਜੀ।
ਅੱਧਾ ਇੰਚ ਆਪਾਂ ਛੱਡ ਕੇ ਫਿਰ ਆਪਾਂ ਇਸ ਤਰ੍ਹਾਂ ਗੁਲਾਈ ਪਾ ਦੇਣੀ ਆ, ਠੀਕ ਹੈ ਜੀ। ਆ ਦੇਖੋ, ਇਹ ਆਪਾਂ ਗੁਲਾਈ ਪਾ ਕੇ ਆਪਾਂ ਫਿਟਿੰਗ ਦੇ ਨਿਸ਼ਾਨ ਦੇ ਨਾਲ ਮਿਲਾ ਦੇਣੀ ਆ। ਲਓ ਜੀ, ਠੀਕ ਹੈ ਜੀ, ਇਹ ਆਪਣੀ ਕਾਟ ਪੈ ਗਈ ਪਿੱਛੇ ਵਾਲੀ ਪੱਲੇ ਦੀ, ਠੀਕ ਹੈ ਜੀ। ਹੁਣ ਆਪਾਂ ਪਾਵਾਂਗੇ ਅੱਗੇ ਵਾਲੀ ਕਾਟ, ਠੀਕ ਹੈ ਜੀ। ਅੱਗੇ ਵਾਲੀ ਕਾਟ ਆਪਾਂ ਪਾਵਾਂਗੇ 1 ਇੰਚ ਤੋਂ, ਠੀਕ ਹੈ ਜੀ। ਬਾਕੀ ਤੁਸੀਂ ਫਰੰਟ ਦੇਖ ਸਕਦੇ ਹੋ, ਜਿਵੇਂ ਤੁਹਾਡੇ ਕੋਲ ਕਮੀਜ਼ ਸੀਤਾ ਹੋਇਆ ਉਹਦਾ ਫਰੰਟ ਕਿੰਨਾ ਆ, ਠੀਕ ਹੈ ਜੀ। ਆਪਣਾ ਫਰੰਟ ਦੇਖ ਕੇ ਉਸ ਤੋਂ ਆਪਾਂ ਅੱਧਾ ਇੰਚ ਵਧਾ ਕੇ ਆਪਾਂ ਇਹ ਨਿਸ਼ਾਨ ਲਗਾ ਸਕਦੇ ਹਾਂ, ਠੀਕ ਹੈ ਜੀ। ਮੈਂ ਇਹ ਕਾਟ ਪਾਉਂਗੀ 1 ਇੰਚ ਤੋਂ, ਠੀਕ ਹੈ ਜੀ। 1 ਇੰਚ ਤੋਂ ਆਪਣੀ ਬਿਲਕੁਲ ਸਹੀ ਆ ਜਾਂਦੀ ਆ, ਠੀਕ ਹੈ ਜੀ। ਲਓ ਜੀ, ਹਾਂਜੀ। ਬਾਕੀ ਜੇ ਤੁਹਾਡਾ ਗਲਾ ਮਤਲਬ ਕਿ ਪਿੱਛੇ ਨੂੰ ਜਾਈ ਜਾਂਦਾ, ਤੁਹਾਨੂੰ ਮੈਂ ਉਹ ਦੱਸ ਦਿੰਦੀ ਹਾਂ, ਠੀਕ ਹੈ ਜੀ। ਤੁਸੀਂ ਜਿਵੇਂ ਹੁਣ ਆਪਣਾ ਜਿਹੜਾ ਅੱਗੇ ਵਾਲਾ ਪੱਲਾ ਉਹ ਤੁਸੀਂ ਕੱਟੋਗੇ 7 ਇੰਚ 'ਤੇ, ਠੀਕ ਹੈ ਜੀ। ਪਿੱਛੇ ਵਾਲਾ ਤੁਸੀਂ ਅੱਧਾ ਇੰਚ ਵਧਾਉਣਾ ਆ, 7.5 ਇੰਚ ਕਰਨਾ ਆ, ਠੀਕ ਹੈ। ਜਿੱਥੇ ਤੁਹਾਨੂੰ ਪ੍ਰੋਬਲਮ ਆ, ਕਈ ਵਾਰੀ ਕਈਆਂ ਦਾ ਗਲਾ ਜਿਹੜਾ ਪੱਲਾ ਜਿਹੜਾ ਅੱਗੇ ਵਾਲਾ ਉੱਪਰ ਨੂੰ ਚੜ੍ਹੀ ਜਾਂਦਾ ਆ, ਠੀਕ ਹੈ ਜੀ। ਉਹਦੇ ਵਿੱਚ ਤੁਸੀਂ ਫਿਰ ਮੋਢੇ ਦੀ ਕਾਟ ਨਹੀਂ ਪਾਉਣੀ ਹੈਗੀ, ਠੀਕ ਹੈ ਜੀ। ਅੱਗੇ ਵਾਲਾ 7 ਇੰਚ ਕੱਟੋ ਅਤੇ ਪਿੱਛੇ ਵਾਲਾ 7.5, ਠੀਕ ਹੈ ਜੀ। ਹੁਣ ਆਪਾਂ ਗਲੇ ਦਾ ਨਿਸ਼ਾਨ ਲਗਾ ਲਿਆ, ਇਹ ਆਪਣਾ ਹੈਗਾ 2.5 ਇੰਚ, ਗਲੇ ਦੀ ਚੌੜਾਈ ਆਪਣੀ 2.5 ਇੰਚ ਆ, ਠੀਕ ਹੈ ਜੀ। ਹੁਣ ਇੱਥੋਂ ਆਪਾਂ ਲਵਾਵਾਂਗੇ ਪਲੇਟਾਂ ਦਾ ਨਿਸ਼ਾਨ, ਠੀਕ ਹੈ ਜੀ। ਪਲੇਟ ਆਪਣੀ ਤਿਆਰ ਹੋਊਗੀ 12 ਇੰਚ 'ਤੇ, ਆਪਾਂ 12.5 'ਤੇ ਨਿਸ਼ਾਨ ਲਗਾਵਾਂਗੇ, ਠੀਕ ਹੈ ਜੀ। ਠੀਕ ਹੈ ਜੀ। 3.5 ਆਪਾਂ ਰੱਖਾਂਗੇ ਫਰਕ ਪਲੇਟਾਂ ਦਾ, ਠੀਕ ਹੈ ਜੀ। ਜਿਹੜਾ ਆਪਾਂ ਵਿੱਚੋਂ ਡਿਸਟੈਂਸ ਰੱਖਣਾ ਪਲੇਟਾਂ ਦਾ, ਉਹ ਆਪਾਂ ਰੱਖਿਆ ਆ 3.5 ਇੰਚ 'ਤੇ, ਠੀਕ ਹੈ ਜੀ। ਪਲੇਟ ਆਪਾਂ ਲਾਵਾਂਗੇ 7 ਇੰਚ 'ਤੇ, ਠੀਕ ਹੈ ਜੀ। ਬਾਕੀ ਤੁਸੀਂ ਤੁਹਾਡੀ ਮਰਜ਼ੀ ਹੈ, ਤੁਸੀਂ 6.5, ਠੀਕ ਹੈ ਜੀ, ਲਾ ਸਕਦੇ ਹੋ, ਅਤੇ ਆਪਾਂ 7 ਇੰਚ 'ਤੇ ਲਾਵਾਂਗੇ, ਠੀਕ ਹੈ ਜੀ। ਬਾਕੀ ਜਿਹੜੀ ਹੁਣ ਆਪਣੇ ਸਾਈਡ ਵਾਲੀ ਪਲੇਟਾਂ ਆ, ਆਪਾਂ ਉਹਨਾਂ ਦਾ ਫਰਕ 2-2 ਇੰਚ ਦਾ ਰੱਖਾਂਗੇ, ਠੀਕ ਹੈ ਜੀ। ਇਹ ਵਾਲੇ ਨਿਸ਼ਾਨ ਨੂੰ ਆਪਾਂ ਨੇ ਕਮਰ ਦੇ ਨਿਸ਼ਾਨ ਨਾਲ ਇਸ ਤਰ੍ਹਾਂ ਮਿਲਾ ਲੈਣਾ, ਠੀਕ ਹੈ ਜੀ। ਉਸ ਤੋਂ ਬਾਅਦ ਆਪਣੀ ਜਿਹੜੀਆਂ ਪਲੇਟਾਂ ਨੇ, ਸਾਰੀਆਂ ਪਲੇਟਾਂ ਆਪਣੇ 2-2 ਇੰਚ ਤੋਂ ਮਤਲਬ ਜਿਹੜਾ ਆਪਣਾ ਫਰਕ ਹੋਵੇ, ਤਿੰਨੋਂ ਪਲੇਟਾਂ, ਠੀਕ ਹੈ ਜੀ, 2-2 ਇੰਚ ਤੋਂ ਆਪਣੇ ਜਿਹੜੀਆਂ ਕੱਪ ਪਲੇਟ ਆਪਣੀ ਬਿਲਕੁਲ ਸਹੀ ਆਊਗੀ, ਠੀਕ ਹੈ ਜੀ। ਆਪਾਂ ਫਰਕ ਰੱਖਣਾ ਇਹਨਾਂ ਦਾ, ਠੀਕ ਹੈ ਜੀ। ਇੱਥੋਂ ਵੀ ਆਪਾਂ ਮਿਲਾ ਦਾਂਗੇ ਹੁਣ, ਠੀਕ ਹੈ ਜੀ। ਸਾਈਡ ਪਲੇਟ ਵੀ ਮੋਢੇ ਵਾਲੀ, ਲਓ ਜੀ, ਠੀਕ ਹੈ ਜੀ। ਸੇਮ ਸੇਮ ਫਰਕ ਰੱਖਣਾ ਤੁਸੀਂ ਪਲੇਟਾਂ ਦਾ। ਦੇਖੋ, 2 ਇੰਚ ਇੱਧਰ ਨੂੰ, 2 ਇੰਚ ਇੱਧਰ ਨੂੰ, ਠੀਕ ਹੈ ਜੀ। ਮਤਲਬ ਕਿ ਇਹ ਤਿਕੋਣ ਵਾਂਗੂ ਬਣ ਜਾਊਗਾ, ਠੀਕ ਹੈ ਜੀ।
ਹਾਂਜੀ, ਹੁਣ ਆਪਾਂ ਜਿਹੜੀ ਆਪਣੀ ਪਲੇਟ ਆ, ਵੱਡੀ ਪਲੇਟ ਆ, ਆਪਾਂ ਇਹਦਾ ਸੈਂਟਰ ਕਰਕੇ, ਠੀਕ ਹੈ ਜੀ, ਅੱਧਾ ਅੱਧਾ ਇੰਚ ਆਪਾਂ ਜਿਹੜਾ ਆਪਾਂ ਕੱਪੜਾ ਦੇਣਾ ਵਿੱਚ, ਠੀਕ ਹੈ ਜੀ। ਸੈਂਟਰ ਤੋਂ ਆਪਾਂ ਨੇ ਅੱਧਾ ਅੱਧਾ ਇੰਚ ਤੇ ਗੋਲਾਈ ਤੇ ਮਤਲਬ ਕੱਪੜਾ ਦੇਣਾ ਹੈ ਵਿੱਚ ਪਲੇਟ ਦੇ, ਠੀਕ ਹੈ ਜੀ। ਫਿਰ ਬਿਲਕੁਲ ਪਲੇਟ ਸਹੀ ਬਣੂ। ਜੇ ਤੁਸੀਂ ਕੱਪੜੇ ਨੂੰ ਘੱਟ ਜਾਂ ਜ਼ਿਆਦਾ ਵੱਧ ਦੇ ਦੂੰਗੇ, ਫਿਰ ਪਲੇਟ ਜਿਹੜੀ ਸਹੀ ਨਹੀਂ ਬਣਦੀ ਹੈਗੀ, ਠੀਕ ਹੈ ਜੀ। ਸ਼ੇਪ ਉੱਪਰ ਤੋਂ ਆਪਾਂ ਤਿੱਖੀ ਕਰਕੇ, ਠੀਕ ਹੈ ਜੀ, ਸੈਂਟਰ 'ਚੋਂ ਆਪਾਂ ਹਾਫ ਇੰਚ ਤੋਂ ਗੋਲਾਈ ਆਪਾਂ ਨੇ ਪਾਉਣੀ ਆ, ਠੀਕ ਹੈ ਜੀ। ਇਹ ਦੇਖੋ, ਇਸ ਤਰ੍ਹਾਂ ਪਹਿਲਾਂ ਭਾਵੇਂ ਤੁਸੀਂ ਇੱਦਾਂ ਸਕੇਲ ਨਾਲ ਨਿਸ਼ਾਨ ਲਗਾ ਲਿਆ ਕਰੋ, ਠੀਕ ਹੈ ਜੀ, ਬਿਲਕੁਲ ਪਰਫੈਕਟ ਆਪਣੀ ਜਿਹੜੀ ਪਲੇਟ ਬਣ ਜਾਂਦੀ ਆ, ਠੀਕ ਹੈ ਜੀ। ਘੇਰਾ ਆਪਾਂ ਨਿਸ਼ਾਨ ਆਪਾਂ ਪੂਰਾ ਪੂਰਾ ਰੱਖਿਆ ਹੋਇਆ, ਠੀਕ ਹੈ ਜੀ। ਹੁਣ ਆਪਾਂ ਚਾਕ ਫੋਲਡਿੰਗ ਦਾ ਨਿਸ਼ਾਨ ਲਗਾ ਦਾਂਗੇ, ਠੀਕ ਹੈ ਜੀ। ਇੱਥੋਂ ਆਪਾਂ 11.5, ਮਤਲਬ ਕਿ ਆਪਣਾ 23 ਇੰਚ ਦੇ ਹਿਸਾਬ ਨਾਲ, ਠੀਕ ਹੈ ਜੀ, ਨਿਸ਼ਾਨ ਲਗਾ ਕੇ ਸਾਈਡ ਤੋਂ ਆਪਣਾ ਜਿਹੜਾ ਕੱਪੜਾ ਆ ਫੋਲਡ ਹੋ ਜਾਊਗਾ, ਠੀਕ ਹੈ ਜੀ। ਲਓ ਜੀ, ਇਹ ਆਪਣਾ ਚਾਕ ਫੋਲਡਿੰਗ ਦਾ ਕੱਪੜਾ ਹੋ ਗਿਆ ਸਾਈਡ ਤੇ, ਐਕਸਟਰਾ ਆਪਾਂ ਉਤਾਰ ਦਾਂਗੇ, ਠੀਕ ਹੈ ਜੀ। ਲਓ ਜੀ, 2-2 ਇੰਚ ਆਪਾਂ ਵੱਧ ਰੱਖ ਲਾਂਗੇ, 2-2, 2.5-2.5 ਇੰਚ, ਠੀਕ ਹੈ ਜੀ। ਇੱਥੋਂ ਹੀ ਆਪਣਾ 2 ਇੰਚ ਵੱਧ ਆ ਗਿਆ ਹਿੱਪ ਤੋਂ ਵੀ, ਠੀਕ ਹੈ ਜੀ। ਬਾਕੀ ਆਪਾਂ ਜਿਹੜੀ ਕਟਿੰਗ ਕਰ ਦਾਂਗੇ। ਲਓ ਜੀ, ਨਿਸ਼ਾਨ ਬਾਕੀ ਦੇ ਆਪਾਂ ਕਟਿੰਗ ਤੋਂ ਬਾਅਦ ਮਿਲਾਉਂਦੇ ਪਲੇਟਾਂ ਵਾਲੇ, ਠੀਕ ਹੈ ਜੀ। ਇੱਥੋਂ ਆਪਾਂ ਮੋਢੇ ਤੋਂ ਅੱਧਾ ਇੰਚ ਕਟਾਈ ਕਰਕੇ, ਠੀਕ ਹੈ ਜੀ, ਪਹਿਲਾਂ ਆਪਾਂ ਦੋਨੋਂ ਪੱਲੇ ਇਕੱਠੇ ਕਟਿੰਗ ਕਰ ਦਾਂਗੇ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਜਿਹੜਾ ਆਪਣਾ ਆਪਣੀ ਫਰੰਟ ਵਾਲੀ ਕਾਟ ਆਪਾਂ ਉਹ ਕਟਿੰਗ ਕਰ ਦਾਂਗੇ, ਠੀਕ ਹੈ ਜੀ। ਲਓ ਜੀ, ਸਾਈਡ ਤੋਂ ਐਕਸਟਰਾ ਕੱਪੜਾ ਆਪਾਂ ਥੋੜ੍ਹਾ ਥੋੜ੍ਹਾ ਅੱਧਾ ਇੰਚ ਜਿਹੜਾ ਆਪਣਾ ਵੱਧ ਆ, ਆਪਾਂ ਉਹਨੂੰ ਉਤਾਰ ਕੇ, ਠੀਕ ਹੈ ਜੀ, 2-2 ਇੰਚ ਵੱਧ ਰੱਖ ਕੇ ਬਾਕੀ ਆਪਾਂ ਕਟਿੰਗ ਕਰ ਦਾਂਗੇ, ਠੀਕ ਹੈ ਜੀ। ਹੁਣ ਆਪਾਂ ਪਿੱਛੇ ਵਾਲਾ ਪੱਲਾ ਛੱਡ ਦੇਣਾ, ਧਿਆਨ ਰੱਖਣਾ ਆ, ਠੀਕ ਹੈ ਜੀ। ਫਰੰਟ ਵਾਲੀ ਆਪਾਂ ਕਾਟ ਪਾ ਦੇਣੀ ਆ, ਜਿਹੜੇ ਆਪਾਂ 1 ਇੰਚ ਤੋਂ ਨਿਸ਼ਾਨ ਲਗਾਇਆ ਸੀ। ਲਓ ਜੀ, ਠੀਕ ਹੈ ਜੀ। ਹੁਣ ਆਪਾਂ ਪਲੇਟਾਂ ਦੇ ਨਿਸ਼ਾਨ ਜਿਹੜੇ ਆਪਾਂ ਨੀਚੇ ਵਾਲੇ ਪੱਲਿਆਂ ਤੇ ਵੀ ਲਗਾ ਲਾਂਗੇ। ਦੇਖੋ, ਸੂਈ 'ਚ ਆਪਾਂ ਧਾਗਾ ਪਾ ਲਿਆ ਇਸ ਤਰ੍ਹਾਂ, ਠੀਕ ਹੈ ਜੀ। ਸੂਈ ਬਿਲਕੁਲ ਸਿੱਧੀ ਲਾਉਣੀ ਹੈ ਨੀਚੇ ਪਲੇਟਾਂ ਨੂੰ, ਠੀਕ ਹੈ ਜੀ। ਇਸ ਤਰ੍ਹਾਂ ਆਪਣੇ ਸਾਰੇ ਪੱਲਿਆਂ ਤੇ ਜਿਹੜੀਆਂ ਪਲੇਟਾਂ ਲੱਗ ਜਾਂਦੀਆਂ ਨੇ, ਦੇਖੋ, ਠੀਕ ਹੈ ਜੀ। ਇਹ ਬਹੁਤ ਸੌਖੇ ਤਰੀਕੇ ਨਾਲ ਪਲੇਟਾਂ ਜਿਹੜੀਆਂ ਆਪਣੀ ਬਿਲਕੁਲ ਸਿੱਧੀਆਂ ਤੇ ਸਹੀ ਲੱਗ ਜਾਂਦੀਆਂ। ਸੂਈ ਬਿਲਕੁਲ ਸਿੱਧੀ ਰੱਖਣੀ ਆ, ਠੀਕ ਹੈ ਜੀ। ਸੂਈ ਵਿੰਗ ਟੇਢੀ ਨਹੀਂ ਹੋਣੀ, ਕਿਉਂਕਿ ਪਲੇਟ ਫਿਰ ਨੀਚੇ ਵਿੰਗ ਟੇਢੀ ਲੱਗੂਗੀ। ਸਿੱਧੀ ਰੱਖੋਗੇ ਸੂਈ, ਪਲੇਟ ਬਿਲਕੁਲ ਸਿੱਧੀ ਪਊਗੀ, ਠੀਕ ਹੈ ਜੀ।
ਲਓ ਜੀ, ਆਪਾਂ ਨਿਸ਼ਾਨ ਨਾਲ ਦੇ ਨਾਲ ਇਸੇ ਤਰ੍ਹਾਂ ਸਕੇਲ ਦੇ ਨਾਲ ਮਿਲਾ ਦੇਣੇ ਆ, ਠੀਕ ਹੈ ਜੀ। ਲਓ ਜੀ, ਠੀਕ ਹੈ ਜੀ। ਹੁਣ ਆਪਾਂ ਜਿਹੜੀ ਆਪਣੀ ਸਾਈਡ ਵਾਲੀ ਪਲੇਟ ਉਹ ਵੀ ਨਿਸ਼ਾਨ ਆਪਾਂ ਲਗਾ ਦਾਂਗੇ। ਇਵੇਂ ਬਿਲਕੁਲ ਟਾਈਮ ਨਹੀਂ ਲੱਗਦਾ ਗਾ, ਜਲਦੀ ਨਿਸ਼ਾਨ ਲੱਗ ਜਾਂਦੇ ਨੇ ਆਪਣੇ ਪਲੇਟਾਂ ਵਾਲੇ, ਠੀਕ ਹੈ ਜੀ। ਲਓ ਜੀ, ਇਹ ਨਿਸ਼ਾਨ ਲਗਾ ਕੇ ਪਹਿਲਾਂ ਆਪਾਂ ਕੱਟ ਲਗਾ ਲਾਂਗੇ, ਫਿਰ ਜਿਹੜੇ ਆਪਾਂ ਕੱਟ ਲਗਾਵਾਂਗੇ ਆਪਾਂ ਇਹ ਨਿਸ਼ਾਨ ਕੱਟ ਦੇ ਨਾਲ ਮਿਲਾ ਦਾਂਗੇ, ਠੀਕ ਹੈ ਜੀ। ਇੱਥੋਂ ਆਪਾਂ ਕੱਟ ਲਗਾ ਦਾਂਗੇ ਨਿੱਕੇ ਨਿੱਕੇ। ਲਓ ਜੀ, ਠੀਕ ਹੈ ਜੀ, ਕੱਟ ਆਪਾਂ ਲਗਾ ਤੇ ਹੁਣ ਆਪਾਂ ਇਹ ਨਿਸ਼ਾਨ ਇਸ ਤਰ੍ਹਾਂ ਕੱਟ ਦੇ ਨਾਲ ਮੈਚ ਕਰ ਦਾਂਗੇ, ਠੀਕ ਹੈ ਜੀ। ਲਓ ਜੀ, ਇਹ ਆਪਣੇ ਹੋ ਗਏ ਪਲੇਟਾਂ ਦੇ ਅੱਗੇ ਵਾਲੇ ਨਿਸ਼ਾਨ, ਠੀਕ ਹੈ ਜੀ। ਹੁਣ ਆਪਾਂ ਬੈਕ ਵਾਲੇ ਗਲੇ ਦੀ ਕਟਿੰਗ ਕਰਾਂਗੇ, ਠੀਕ ਹੈ ਜੀ। ਪਿਛਲਾ ਗਲਾ ਆਪਣੇ ਕੋਲੇ ਹੈਗਾ 5.5 ਇੰਚ, ਠੀਕ ਹੈ ਜੀ। 2.5 ਇੰਚ ਆਪਾਂ ਗਲੇ ਦੀ ਚੌੜਾਈ ਰੱਖ ਕੇ, ਠੀਕ ਹੈ ਜੀ, ਤੇ ਇੱਥੋਂ ਆਪਾਂ 5.5 ਇੰਚ ਦਾ ਆਪਾਂ ਪਹਿਲਾਂ ਬਾਕਸ ਬਣਾ ਲੈਣਾ, ਠੀਕ ਹੈ ਜੀ। 5 ਇੰਚ ਆਪਣਾ ਗਲਾ ਜਿਹੜਾ ਤਿਆਰ ਰਹਿ ਜਾਊਗਾ, ਆਪਾਂ 5.5 ਦਾ ਬਾਕਸ ਬਣਾ ਦਾਂਗੇ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਗਲੇ ਕਟਿੰਗ ਕਰਾਂਗੇ ਇਹਦੀ, ਗਲੇ ਦੀ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਬਾਹਾਂ ਦੀ ਕਟਿੰਗ ਕਰ ਦਾਂਗੇ ਇਸ ਤੋਂ ਬਾਅਦ, ਠੀਕ ਹੈ ਜੀ। ਬਿਲਕੁਲ ਪਰਫੈਕਟ ਫਿਟਿੰਗ ਬਣੂਗੀ ਆਪਣੀ ਇਹ, ਠੀਕ ਹੈ ਜੀ, ਕਿਉਂਕਿ ਆਪਾਂ ਨਾਰਮਲੀ ਇਹ ਜਿਹੜੇ ਕਮੀਜ਼ ਆਪਾਂ ਸੀਂਦੇ ਰਹਿੰਦੇ ਹਾਂ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਬਾਹਾਂ ਦੀ ਕਟਿੰਗ ਕਰਦੇ ਹਾਂ, ਤੁਹਾਨੂੰ ਦੱਸਦੇ ਹਾਂ ਵੀ ਬਾਹਾਂ ਦੀ ਕਟਿੰਗ ਆਪਾਂ ਕਿਸ ਤਰ੍ਹਾਂ ਕਰਨੀ ਆ। ਦੇਖੋ, ਆਪਾਂ ਅੱਧਾ ਇੰਚ ਜਿਹੜਾ ਆਪਣਾ ਅੱਧੇ ਤੋਂ ਘੱਟ ਆਪਾਂ ਸਿਲਾਈ ਦਾ ਨਾਪ ਲਿਆ, ਛੱਡਤਾ। ਇੱਥੋਂ ਆਪਾਂ ਮੋਢਾ ਨਾਪ ਲੈਣਾ ਆਪਣਾ ਕਿੰਨਾ ਆ, ਦੇਖੋ, ਠੀਕ ਹੈ ਜੀ। ਜਿਹੜਾ ਮੋਢਾ ਆਪਣਾ 9.5 ਇੰਚ ਤਿਆਰ ਹੋਊਗਾ, 9.5, 9, 9.4, ਠੀਕ ਹੈ ਜੀ, ਕਿਉਂਕਿ ਅੱਧਾ ਇੰਚ ਸਾਈਡ ਆਪਣੇ ਪਲੇਟ 'ਚ ਵੀ ਆ ਜਾਣਾ ਆ, ਠੀਕ ਹੈ ਜੀ। ਉਸ ਅਕੋਰਡਿੰਗ ਆਪਾਂ ਬਾਂਹ ਦੀ ਕਟਿੰਗ ਕਰਾਂਗੇ। ਜਿਵੇਂ ਬਾਂਹ ਆਪਾਂ 16 ਇੰਚ ਤਿਆਰ ਕਰਨੀ ਆ, ਆਪਾਂ 2 ਇੰਚ ਵੱਧ ਲੈ ਲਈ, ਠੀਕ ਹੈ ਜੀ। ਹੁਣ ਇੱਥੇ ਬਾਂਹ ਆਪਣੀ 5.5 ਇੰਚ ਮੂਹਰੀ ਆ, ਠੀਕ ਹੈ ਜੀ। ਆਪਾਂ 2 ਇੰਚ ਵੱਧ ਲੈ ਲੈਣਾ, 5.5 ਤੋਂ 6.5, 7.5 ਤੇ ਨਿਸ਼ਾਨ ਲਗਾ ਲਿਆ। ਇੱਥੋਂ ਆਪਾਂ ਹੁਣ ਕਾਟ ਦਾ ਨਿਸ਼ਾਨ ਲਗਾਵਾਂਗੇ, ਠੀਕ ਹੈ ਜੀ। ਕਾਟ ਆਪਾਂ 3 ਇੰਚ ਤੋਂ ਪਾਵਾਂਗੇ, ਠੀਕ ਹੈ ਜੀ।
ਇੱਥੋਂ ਹੁਣ ਆਪਾਂ ਦੇਖੋ 9.5 ਤੋਂ ਆਪਣਾ 9.4 ਜਾਂ 9.5 ਆਪਣਾ ਮੋਢਾ ਬਣੂਗਾ, ਆਪਾਂ ਇੱਥੇ ਨਿਸ਼ਾਨ ਲਗਾ ਲੈਣਾ, ਠੀਕ ਹੈ ਜੀ। 1.5 ਇੰਚ ਆਪਾਂ ਵੱਧ ਰੱਖ ਲੈਣਾ ਆ, ਠੀਕ ਹੈ ਜੀ। ਇੱਥੋਂ ਆਪਾਂ ਨੇ ਫਿਰ ਇਸ ਤਰ੍ਹਾਂ ਕਾਟ ਪਾ ਦੇਣੀ ਹੈ ਮੋਢੇ ਦੀ, ਠੀਕ ਹੈ ਜੀ। ਬਿਲਕੁਲ ਸਹੀ ਆਊਗਾ ਤੁਹਾਡਾ ਮੋਢਾ, ਬਿਲਕੁਲ ਘਟੂਗਾ ਨਹੀਂ, ਵਧੂਗਾ ਨਹੀਂ। ਹਾਂਜੀ, ਹੁਣ ਆਪਾਂ ਇੱਥੋਂ ਨਿਸ਼ਾਨ ਇਸ ਤਰ੍ਹਾਂ ਲਗਾ ਲਾਂਗੇ। 3.5 ਇੰਚ ਤੋਂ ਆਪਾਂ ਨਿਸ਼ਾਨ ਲਗਾ ਲਿਆ, ਠੀਕ ਹੈ ਜੀ। ਲਓ ਜੀ, ਇਹ ਆਪਣਾ 9.5 ਤੇ ਆਪਾਂ ਲਾ ਲਿਆ, ਠੀਕ ਹੈ ਜੀ। ਉੱਪਰੋਂ ਆਪਾਂ ਨੇ 2.5 ਇੰਚ ਦਾ ਨਿਸ਼ਾਨ ਲਗਾ ਕੇ ਜਿਹੜੀ ਆਪਾਂ ਕਾਟ ਪਾਉਣੀ ਆ ਮੋਢੇ ਦੀ, ਠੀਕ ਹੈ ਜੀ। 2.5 ਇੰਚ ਛੱਡ ਕੇ ਆਪਣਾ 7 ਇੰਚ ਹੋ ਗਿਆ, ਠੀਕ ਹੈ ਜੀ, ਅੱਗੇ ਬਚਿਆ, ਠੀਕ ਹੈ ਜੀ। ਤੇ ਇੱਥੋਂ ਆਪਾਂ ਨੇ ਦੇਖੋ 7 ਇੰਚ ਤੋਂ ਆਪਾਂ ਨੇ 3.5 ਆਪਣਾ ਅੱਧ ਹੋ ਗਿਆ, ਠੀਕ ਹੈ ਜੀ। ਇੱਥੋਂ ਆਪਾਂ ਅੱਧਾ ਇੰਚ ਜਿਹੜਾ ਆ ਉੱਪਰ ਨਿਸ਼ਾਨ ਲਗਾਉਣਾ, ਅੱਧਾ ਇੰਚ ਆਪਾਂ ਨੀਚੇ ਲਗਾ ਲੈਣਾ, ਠੀਕ ਹੈ ਜੀ। ਜਿਹੜਾ ਅੱਧਾ ਇੰਚ ਆਪਣਾ ਉੱਪਰ ਵਾਲਾ ਉਹ ਆਪਣੇ ਪਿੱਛੇ ਵਾਲੇ ਪੱਲੇ ਦੀ ਕਾਟ ਹੋਊਗੀ ਬਾਂਹ 'ਤੇ, ਠੀਕ ਹੈ ਜੀ। ਤੇ ਜਿਹੜਾ ਅੱਧਾ ਇੰਚ ਆਪਾਂ ਨੀਚੇ ਲਗਾਇਆ ਆ ਉਹ ਆਪਣੀ ਫਰੰਟ ਵਾਲੀ ਕਾਟ ਹੋਊਗੀ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਕਟਿੰਗ ਕਰ ਦਾਂਗੇ, ਠੀਕ ਹੈ ਜੀ। ਇਹ ਆਪਣਾ ਤਿਆਰ ਦਾ ਨਿਸ਼ਾਨ ਹੋ ਗਿਆ, ਠੀਕ ਹੈ ਜੀ। ਤੇ ਆਪਣਾ 1.5 ਇੰਚ ਆਪਾਂ ਮਾਰਜਨ ਰੱਖਿਆ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਕਟਿੰਗ ਕਰ ਦਾਂਗੇ ਇਸ ਤਰ੍ਹਾਂ ਬਾਹਾਂ ਨੂੰ। ਮੋਢਾ ਤੁਹਾਡਾ ਬਿਲਕੁਲ ਸਹੀ ਆਊਗਾ, ਠੀਕ ਹੈ ਜੀ, ਨਾ ਘਟੂਗਾ ਨਾ ਵਧੂਗਾ, ਠੀਕ ਹੈ ਜੀ। ਲਓ ਜੀ, ਸਾਈਡ ਤੋਂ ਆਪਾਂ ਜੋੜ ਲਗਾਇਆ ਬਾਂਹ ਨੂੰ, ਠੀਕ ਹੈ ਜੀ। ਤੁਸੀਂ ਜਦੋਂ ਬਾਂਹ ਕੱਟਦੇ ਆ, ਠੀਕ ਹੈ ਜੀ, ਪਹਿਲਾਂ ਜੋੜ ਲਗਾ ਕੇ ਫਿਰ ਬਾਂਹ ਨੂੰ ਕਟਿੰਗ ਕਰਿਆ ਕਰੋ, ਠੀਕ ਹੈ ਜੀ। ਲਓ ਜੀ, ਹੁਣ ਆਪਣੇ ਜਿਹੜਾ ਅੱਧਾ ਇੰਚ ਆਪਣਾ ਨੀਚੇ ਆ ਉਹ ਆਪਣੀ ਫਰੰਟ ਵਾਲੀ ਕਾਟ ਹੋਊਗੀ, ਠੀਕ ਹੈ ਜੀ। ਪਹਿਲਾਂ ਆਪਾਂ ਦੋ ਪੱਲੇ ਇਸ ਤਰ੍ਹਾਂ ਬਾਂਹ ਦੇ ਚੱਕ ਲੈਣੇ ਆ, ਠੀਕ ਹੈ ਜੀ। ਬਾਹਾਂ ਆਪਾਂ ਅਲੱਗ-ਅਲੱਗ ਰੱਖੀਆਂ ਹੋਈਆਂ ਨੇ, ਠੀਕ ਹੈ ਜੀ। ਇਸ ਤਰ੍ਹਾਂ ਆਪਣੀ ਜਿਹੜੀ ਫਰੰਟ ਵਾਲੀ ਕਾਟ ਹੋ ਗਈ, ਠੀਕ ਹੈ ਜੀ। ਲਓ ਜੀ, ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਠੀਕ ਹੈ ਜੀ। ਲਾਈਕ ਸ਼ੇਅਰ ਜ਼ਰੂਰ ਕਰਿਓ। Thank you ਜੀ, ਧੰਨਵਾਦ ਜੀ।